ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ maurmandi ਤੇ, ਜੋ ਕਿ ਬਠਿੰਡੇ ਜ਼ਿਲ੍ਹੇ ਦੀ ਮੰਡੀ ਆ ਸੱਜਣੋ। ਹਰੇਕ 20 ਤਰੀਕ ਨੂੰ ਮੰਡੀ ਲੱਗਦੀ ਆ। ਅੱਜ ਆਪਾਂ 20 ਤਰੀਕ ਪਹਿਲਾ ਮਹੀਨਾ 2024 ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਦਿਖਾਵਾਂਗੇ ਤੁਹਾਨੂੰ ਟੌਪ ਦੇ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਸੱਜਣੋ, ਜਿਹੜੇ ਸੱਜਣ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਆਜੋ ਕਰਾਉਣੇ ਗੱਲਾਂ ਬਾਤਾਂ, ਨੰਬਰ ਲੈ ਕੇ ਦੇਵਾਂਗੇ ਵਪਾਰੀ ਵੀਰਾਂ ਦੇ। ਲੈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਵੀਡੀਓ ਦੇ ਲਾਸਟ ਤੱਕ ਜੁੜ ਕੇ ਰਹੋ। ਲੈ ਸੱਜਣੋ, maurmandi ਤੇ ਬਾਈ ਨਾਲ ਕਰਵਾਉਣਾ ਗੱਲਬਾਤ, ਚੰਗੇ ਨਗੀਨੇ ਲੈ ਕੇ ਪਹੁੰਚਿਆ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਮ ਜੀ ਥੋੜਾ ਉੱਚੀ ਬੋਲੋ ਜੀ।
ਨਾਮ ਮੇਰਾ ਹਰਜੀਤ ਸਿੰਘ ਹੈਗਾ।
ਹਰਜੀਤ ਸਿੰਘ।
ਹਾਂਜੀ।
ਕਿਹੜਾ ਏਰੀਆ ਬਾਈ ਦਾ?
ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ।
ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ।
ਹਾਂਜੀ।
ਠੀਕ ਹੈ। ਦੋ ਜਾਨਵਰ ਲੈ ਕੇ ਆਏ ਜੀ?
ਹਾਂਜੀ, ਦੋ ਮੱਝਾਂ ਲੈ ਆਏ।
ਦੋ ਝੋਟੀਆਂ ਲੈ ਕੇ ਆਏ ਹੋ। ਸੂਈਆਂ ਨਹੀਂ ਬਾਈ ਦੋਏ?
ਹਾਂ, ਦੋਨੇ ਸੂਈਆਂ।
ਠੀਕ ਹੈ। ਕਿਹੜੀ ਝੋਟੀ ਤੋਂ ਕਰੀਏ ਸਟਾਰਟ ਪਹਿਲਾਂ?
ਐਸੇ ਤੇ ਕਰ ਲਓ।
ਲੈ ਆਹ ਝੋਟੀ ਦਿਖਾਉਣਾ। ਕਿਹੜਾ ਸੂਆ ਬਾਈ ਇਹਦਾ?
ਇਹਦਾ ਤੀਜਾ ਸੂਆ ਵੀਰੇ।
ਤੀਜਾ ਸੂਆ। ਲੈ ਤੋਰੋ ਜੀ, ਪਹਿਲਾਂ ਸੱਜਣੋ ਤੁਹਾਨੂੰ ਤੋਰਾ ਅੱਛਾ, ਛੇਵਾਂ ਦਿਨ ਸੱਜਣੋ ਸੂਈ ਨੂੰ ਆ।
ਛੇਵਾਂ ਦਿਨ ਹੋਇਆ ਸੂਈ ਨੂੰ ਵੀਰੇ।
ਲੈ ਪਹਿਲਾਂ ਤੋਰਾ ਤੂਰਾ ਦਿਖਾਉਣਾ ਤੁਹਾਨੂੰ, ਥਣ ਲੇਵਾ। ਬਾਕੀ ਡਿਟੇਲ ਲਵਾਂਗੇ ਤੇ ਬਾਅਦ ਦੇ ਵਿੱਚ।
ਬੌਲਾ 15 ਕਿਲੋ ਤਿਆਰ ਹੈ।
ਦੇਖ ਲਓ ਪੂਰੇ ਵੱਡੇ ਕੱਦ ਕਾਠ ਦੀਆਂ, ਸਾਰੀ ਮੰਡੀ 'ਚ ਐਡੇ ਜਾਨਵਰ ਨਹੀਂ ਹੈਗੇ ਸੱਜਣੋ।
15 ਕਿਲੋ ਬੌਲਾ ਤਿਆਰ ਹੈ। ਦੇਖੀ ਵੀਰੇ ਮਾੜਾ ਜਿਹਾ।
ਆਹ ਦੇਖ ਸਕਦੇ ਹੋ ਕੱਲਾ ਕੱਲਾ ਥਣ ਆ, ਲੇਵੇ ਦੀ ਕੁਆਲਿਟੀ ਦੇਖ ਲਓ, ਐ ਚੰਗੇ ਕੱਦ ਕਾਠ ਦੀਆਂ ਨੇ। ਸਿੰਗ ਗੋਲ ਸੱਜਣੋ, ਥਣ ਲੇਵੇ ਦੇਖ ਲਓ ਅੱਗੇ ਤੋਂ ਕੱਲਾ ਕੱਲਾ ਥਣ ਆ। ਬੰਨੇ ਹੋਣੇ ਜੀ ਹਜੇ ਮਾੜਾ ਜਿਹਾ। ਸੂਆ ਹੈਗਾ ਬਾਈ ਜੀ ਦੂਜਾ ਇਹਦਾ ਹੈ?
ਹਾਂਜੀ।
ਸੂਆ ਹੈਗਾ ਦੂਜਾ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਪੰਜਵਾਂ ਦਿਨ ਹੋਇਆ ਵੀਰੇ।
ਸੂਈ ਨੂੰ ਪੰਜਵਾਂ ਦਿਨ। ਬੱਚਾ ਕੀ ਹੈ ਜੀ?
ਬੱਚਾ ਕੱਟਾ ਵੀਰੇ।
ਮਗਰ ਹੈਗਾ ਬੱਚਾ ਮੇਲ ਕਾਫ ਸੱਜਣੋ, ਦੇਖ ਸਕਦੇ ਹੋ। ਦੁੱਧ ਕਿੰਨਾ ਕੱਢਦੀ ਹੈ ਬਾਈ ਝੋਟੀ?
ਦੁੱਧ ਇਸ ਟਾਈਮ 15 ਕਿਲੋ ਤਿਆਰ ਹੈ ਵੀਰੇ, ਬੌਲੀ ਤਿਆਰ ਹੈ।
ਦੁੱਧ ਹੈਗਾ 15 ਕਿਲੋ ਤਿਆਰ ਐਨ ਕੰਡੇ ਵਾਲਾ ਹੈ।
ਹਾਂਜੀ, ਕੰਡੇ ਵਾਲਾ, ਬੌਲੀ ਤਿਆਰ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਦੁਬਾਰੇ ਫੇਰ ਦਵਾ ਦਿਓ ਗੇੜਾ।
ਦਵਾ ਦਿੰਦੇ।
ਲੈ ਸੱਜਣੋ ਦੁਬਾਰੇ ਫੇਰ ਦਵਾਉਣਾ ਗੇੜਾ, ਤੁਹਾਨੂੰ ਦਿਖਾਉਣੇ ਆ। ਐਡਾ ਕੱਦ ਨਹੀਂ ਮਿਲਦਾ ਸੱਜਣੋ। ਬਾਕੀ ਝੋਟੀ ਚੌੜੀ ਚੌੜੀ, ਜੇ ਆਪਾਂ ਕੱਦ ਕਾਠ ਦੀ ਗੱਲ ਕਰ ਲਈਏ ਨਾ, ਪੂਰਾ ਵੱਡੇ ਕੱਦ ਦੀ ਆ।
ਹੋਰ ਬਾਈ ਸਰਦਾਰ।
ਇੱਧਰ ਸੱਜਣੋ ਗਾਹਕ ਗਿਰਦੀ ਦੇਖਦੇ ਫਿਰਦੇ ਨੇ। ਆਹ ਦੇਖ ਲਓ ਦੁਬਾਰੇ ਥਣ ਥੁਣ ਲੇਵਾ। ਬਾਈ ਜੀ ਰੇਟ ਕੀ ਕਰਦੇ ਆ?
ਇਹਦਾ 4.5 ਵੀਰੇ।
ਰੇਟ ਹੈਗਾ 4.5 ਲੱਖ ਰੁਪਈਆ।
ਹਾਂਜੀ।
ਰੇਟ ਤਾਂ ਸੱਜਣੋ ਹੈਗਾ ਸਿਰੇ ਵਾਲਾ, ਪਰ ਮਾਨਤਾਨ ਤੁਹਾਡਾ ਹੋ ਜਾਊਗਾ ਮੌਕੇ ਤੇ, ਜਿੱਥੇ ਕਿ ਸੌਦਾ ਰੁਕੂਗਾ।
ਦੇਖੀ ਵੀਰੇ ਮਾੜਾ ਸਾਈਡ ਤੇ ਸਾਈਡ।
ਦੇਖ ਸਕਦੇ ਹੋ ਐਨ ਪੂਰੀ ਟੌਪ ਕੁਆਲਿਟੀ। ਇੱਕ ਝੋਟੀ ਸੱਜਣੋ ਹੈਗੀ ਆ ਆਹਾ।
ਹਾਂਜੀ।
ਲੈ ਆ ਵੀ ਤੋਰ ਦੋ ਜੀ
ਇਹਦਾ 4.5 ਵੀਰੇ।
ਬਾਈ, ਇਹ ਤੋਰੇ ਹੋਈ ਆਹ।
ਪੰਜਵਾਂ ਦਿਨ ਹੋਇਆ ਸੂਈ ਨੂੰ, 15 ਕਿਲੋ ਬੌਲੀ ਤਿਆਰ ਹੈ।
ਇਹਦਾ ਕਿਹੜਾ ਸੂਆ ਬਾਈ ਜੀ?
ਇਹਦਾ ਵੀਰੇ ਪਹਿਲਾ ਸੂਆ ਹੀ ਹੈ।
ਇਹ ਹੈਗੀ ਆ ਭਲੂਣ ਕੱਟੀ ਸੱਜਣੋ, ਦੇਖ ਸਕਦੇ ਹੋ ਐਨ ਪੂਰੀ ਟੌਪ ਦੀ ਸ਼ਿੰਗਾਰੀ ਹੋਈ ਹੈ, ਗੋਲ ਸਿੰਗਲ ਹੈ ਸੱਜਣੋ। ਜਿਵੇਂ ਆਪਾਂ ਕਹਿ ਦਈਏ ਵੀ ਰੁਪਈਆ ਵੀ ਨਹੀਂ ਟੱਪਦਾ ਸਿੰਗ ਵਿੱਚ ਦੀ, ਦੇਖ ਸਕਦੇ ਹੋ।
ਲੈ, ਇਹਦਾ ਸੱਜਣੋ ਥੋੜਾ ਜਿਹਾ ਲੇਵਾ ਅੰਦਰ ਨੂੰ ਆ। ਬਾਈ, ਇਹ ਕਿਹ ਦਿਨਾਂ ਦੀ ਸੂਈ ਆ?
ਇਹਨੂੰ ਹਫਤਾ ਹੋ ਗਿਆ ਵੀਰੇ ਸੂਈ ਨੂੰ।
ਸੂਈ ਨੂੰ ਹੋ ਗਿਆ ਹਫਤਾ।
14 ਕਿਲੋ ਦੁੱਧ ਤਿਆਰ ਹੈ।
ਦੁੱਧ ਹੈਗਾ 14 ਕਿਲੋ ਤਿਆਰ। ਹੋਰ ਤੋਰ ਦੋ, ਲੰਬੀ ਤੋਰ ਦੇ ਬਾਈ। ਦੁੱਧ ਹੈਗਾ 14 ਕਿਲੋ ਤਿਆਰ।
ਆ ਜਾ, ਇੱਧਰ ਨੂੰ ਆ ਜਾ।
ਥਣ ਲੇਵਾ ਦੇਖ ਸਕਦੇ ਹੋ, ਥੋੜੀ ਜਿਹੀ ਬੰਦ ਲੇਵੇ ਦੀ ਆ ਹਜੇ, ਪਸ਼ੂ ਨੇ ਝੋਟੀ ਨੇ ਬਣਨਾ ਬਹੁਤਾ। ਸੂਈ ਵੀ ਤਾਜ਼ੀ ਹੋਈ ਆ, ਕੱਚੀ ਸੂਈ ਹੋਈ ਆ ਹਲੇ। ਮੋੜ ਲਿਓ ਜੀ। ਇਹਦਾ ਸੂਆ ਕਿਹ ਦਿਨਾਂ ਦਾ ਜੀ?
8 ਦਿਨ ਹੋ ਗਏ ਬਾਈ ਸੂਈ ਨੂੰ।
ਅੱਛਾ, ਦਿਨ ਹੋ ਗਏ 8।
ਦੁੱਧ 14 ਕਿਲੋ ਤਿਆਰ ਹੈ।
ਕਿੰਨਾ ਕੁ ਦੁੱਧ ਪਾ ਦੂ ਝੋਟੀ?
14 ਕਿਲੋ ਦਾ 16-17 ਕਿਲੋ ਪਾ ਦੂ ਵੀਰੇ ਬਲੂਣ।
16-17 ਕਿਲੋ ਸੱਜਣੋਂ ਦੁੱਧ ਕੱਢ ਦੂਗੀ। ਥਣ ਥੁਣ ਦੀ ਕੁਆਲਿਟੀ ਹੈਗੀ ਆ ਟੌਪ ਕਲਾਸ ਦੀ। ਬਾਈ ਜੀ, ਇਹਦਾ ਰੇਟ ਕੀ ਕਰਦੇ ਆ?
ਇਹਦਾ ਵੀ 4.5 ਹੈ ਵੀਰੇ ਮੁੱਲ ਤਾਂ।
ਇਹਦਾ ਵੀ 4.5 ਲੱਖ ਰੁਪਇਆ ਮੁੱਲ ਆ। ਬੱਚਾ ਕੀ ਇਹਦੇ ਮਗਰ?
ਬੱਚਾ ਵੀਰੇ ਕੱਟਾ।
ਬੱਚਾ ਇਹਦੇ ਮਗਰ ਕੱਟਾ।
ਇਹਦੇ ਮਗਰ ਵੀ ਕੱਟਾ ਹੈ।
ਸੱਜਣੋਂ ਹੈਗੇ ਨੇ ਕੱਟੇ, ਜੇ ਕਿਤੇ ਕੱਟੀਆਂ ਹੁੰਦੀਆਂ ਫਿਰ ਗੱਲ ਕਿਤੇ ਹੋਰ ਹੋਣੀ ਸੀ। ਵੀ ਆਇਆ ਚੰਗੇ ਪਸ਼ੂ ਦਾ ਬੱਚਾ ਪਲ ਜੇ ਤਾਂ ਅੱਗੇ ਪੈਸੇ ਪੂਰੇ ਕਰ ਦਿੰਦਾ ਜਾ ਕੇ, ਜਾਨਵਰ ਵੀ ਓਨੇ ਪੈਸਿਆਂ ਦਾ ਤਿਆਰ ਹੋ ਜਾਂਦਾ ਮਗਰੇ। ਲੈ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਿੰਨੇ ਆ, ਸੰਪਰਕ ਕਰ ਲਿਓ ਸੱਜਣੋ। ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ 9878732010।
98787 ਜੀ।
32010।
32010, ਠੀਕ ਹੈ।
ਹਾਂਜੀ।
ਤੇ ਵੀਰੇ ਵਪਾਰ ਕਰਦੇ ਆਪਾਂ?
ਹਾਂਜੀ, ਵਪਾਰ ਦਾ ਕੰਮ ਹੈ।
ਕਿਆ ਇੱਕ ਪਸ਼ੂ ਹੁੰਦੇ ਆ ਘਰੇ?
ਘਰੇ ਹੁੰਦੇ ਨੇ 10-12 ਵੀਰੇ।
ਅੱਛਾ, ਪਸ਼ੂ ਹੁੰਦੇ ਆ 10 12, ਠੀਕ ਹੈ।
ਗਾਈਆਂ, ਮੱਝਾਂ ਸਾਰਾ ਕੁਝ ਹੁੰਦਾ।
ਲੈ ਸੱਜਣੋ ਬਾਈ ਨਾਲ ਕੋਲ।
ਆਨਲਾਈਨ ਵੀ ਮੰਗਾ ਲੈਂਦੇ ਨੇ ਬਹੁਤ ਗਾਹਕ ਵੀਰੇ।
ਅੱਛਾ ਅੱਛਾ, ਠੀਕ ਹੈ।
ਹਾਂ, ਮਹਾਰਾਸ਼ਟਰ ਦੇ ਜਿਵੇਂ ਗਾਂਗਾ ਗੁੰਗਾ।
ਜੇ ਕਿਸੇ ਸੱਜਣ ਨੇ ਪਸ਼ੂ ਵੇਚਣਾ ਹੋਵੇ ਸੰਪਰਕ ਕਰ ਲਿਓ ਤੁਹਾਡੇ ਨਾਲ।
ਹਾਂਜੀ, ਕਰ ਸਕਦਾ ਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਲੈਣਾ ਵੇਚਣਾ ਸੰਪਰਕ ਕਰ ਸਕਦਾ।
ਲੈ ਸੱਜਣੋ ਦੁਬਾਰੇ ਫੇਰ ਝਾਤ ਮਰਾ ਦੀ ਪਸ਼ੂ ਲੈਣ ਹੈਗੇ ਨੇ ਟੌਪ ਕੁਆਲਿਟੀ ਦੇ, ਸਾਰੀ ਮੰਡੀ ਤੋਂ ਚੰਗੇ ਪਸ਼ੂ ਨੇ, ਵੱਡੇ ਕੱਦ ਕਾਠ ਦੇ। ਲੈ ਹੋਰ ਦਿਖਾਉਣਾ ਤੁਹਾਨੂੰ ਚੰਗੇ ਪਸ਼ੂ। ਲੈ ਸੱਜਣੋ ਬਾਪੂ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੱਖਣ ਸਿੰਘ।
ਮੱਖਣ ਸਿੰਘ। ਕਿਹੜਾ ਏਰੀਆ ਬਾਈ ਦਾ?
ਕੋਠਾ ਗੁਰੂ ਕਾ।
ਕੋਠਾ ਗੁਰੂ ਕਾ, ਠੀਕ ਹੈ।
ਗੁਰੂ ਕਾ।
ਜ਼ਿਲ੍ਹਾ ਕਿਹੜਾ ਜੀ?
ਭਾਈ ਭਗਤੇ ਕੋਲ। ਬਠਿੰਡਾ।
ਜ਼ਿਲ੍ਹਾ ਹੈਗਾ ਬਠਿੰਡਾ, ਠੀਕ ਹੈ। ਕਿਆ ਜਾਨਵਰ ਲਿਆਏ ਹੋ?
ਇੱਕ ਹੀ ਲਿਆਇਆ ਜੀ।
ਇੱਕ ਝੋਟੀ ਲਿਆਏ ਹੋ, ਠੀਕ ਹੈ।
ਹਾਂਜੀ
ਠੰਡ ਵੀ ਥੋੜੀ ਜਿਹੀ ਜ਼ਿਆਦਾ ਮੰਨੀ ਖੜੇ ਹੋਣਾ ਜਾਂ ਕੋਈ ਠੰਡ ਹੈਗੀ ਹੈ ਜ਼ਿਆਦਾ ਆ।
ਹਾਂਜੀ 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 ਹਾਂਜੀ
ਲੈ ਆਹ ਝੋਟੀ ਲੈ ਕੇ ਆਏ ਨੇ ਬਾਪੂ ਹੋਰੀ, ਦਿਖਾਉਣਾ ਤੁਹਾਨੂੰ ਤੋਰ ਤੋਰ ਕੇ, ਇਹਦਾ ਰਿਕਾਰਡ ਪੁੱਛਦੇ ਆ। ਲੈ ਬਾਈ ਦਵਾਈ ਕਿਹੜਾ ਕਿਹੜਾ ਸੂਆ ਬਾਈ ਇਹਦਾ?
ਹਾਂਜੀ।
ਸੂਆ ਕਿਹੜਾ ਜੀ?
ਦੂਜਾ।
ਸੂਆ ਹੈਗਾ ਦੂਜਾ ਸੱਜਣੋ ਝੋਟੀ ਦਾ। ਮੈਂ ਥਣ ਲੇਵੇ ਦੀ ਕੁਆਲਿਟੀ ਦੇਖ ਲਓ। ਮੈਂ ਪਹਿਲਾਂ ਤੁਹਾਨੂੰ ਤੋਰ ਤੋਰ ਕੇ ਦਿਖਾਉਣਾ, ਫਿਰ ਲਵਾਂਗੇ ਡਿਟੇਲ ਵੀ ਕਿੰਨਾ ਕੁ ਦੁੱਧ ਆਦਾ ਹੈ ਜੀ।
ਪਲੂਣ ਨੇ 18 19 ਕਿਲੋ ਦਿੱਤਾ ਜੀ। ਪਲੂਣ ਨੇ 18 19 ਕਿਲੋ ਪਹਿਲਾਂ ਨੇ ਦਿੱਤਾ।
ਦੁੱਧ ਕਹਿੰਦੇ ਪਹਿਲਾਂ ਨੇ ਦਿੱਤਾ 18 ਕਿਲੋ ਕੰਡੇ ਵਾਲਾ। ਲੈ ਹੈਗੀ ਪੂਰੀ ਟੌਪ ਕਲਾਸ ਦੀ ਆ, ਪੂਰੀ ਬਰੀਕੀਆਂ ਨੇ ਇਕੱਠੀ ਸੱਜਣੋਂ ਦੇਖ ਸਕਦੇ ਹੋ। ਥਣ ਥੁਣ ਦੀ ਕੁਆਲਿਟੀ ਬੜੀ ਚੰਗੀ ਆ। ਮੋੜ ਲੈ ਵੀਰੇ। ਇਹ ਜਿਹਾ ਥਣ ਸੱਜਣੋਂ ਕਰਮ ਵਾਲੀ ਨੂੰ ਲੱਗਦਾ, ਇਹੋ ਜਿਹਾ ਥਣ ਨਹੀਂ ਮਿਲਦਾ ਹੈਗਾ ਪਸ਼ੂ ਨੂੰ ਲੱਗਿਆ ਹੋਇਆ।
ਲੈ ਦੇਖ ਸਕਦੇ ਹੋ ਬਾਈ, ਦੰਦਾਂ 'ਚ ਹੈਗੀ ਆ?
ਹਾਂਜੀ, ਛਿੱਗੀ ਹੋ ਗਈ, ਦੂਜਾ ਸੂਆ।
ਦੰਦਾਂ 'ਚ ਛਿੱਗੀ ਆ।
ਛਿੱਗੀ।
ਲੈ ਦੰਦਾਂ 'ਚ ਸੱਜਣੋਂ ਹੈਗੀ ਆ ਜਵਾਨ। ਲੈ ਹੁਣ ਲੈਣਾ ਲੈ ਖੜਾ ਲਾ ਬਾਈ, ਉਰੇ ਤੋਂ ਖੜਾ ਲਾ।
ਖੜਾ ਲਾ ਵੀ ਮੜੇ।
ਸੂਆ ਆਪਣਾ ਹੈਗਾ ਦੂਜਾ ਬਾਪੂ ਜੀ।
ਦੂਜਾ ਜੀ, ਦੂਜਾ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਏ ਨੂੰ ਛੇਵਾਂ ਦਿਨ ਜੀ ਅੱਜ।
ਸੂਈ ਨੂੰ ਹੋ ਗਿਆ ਛੇਵਾਂ ਦਿਨ। ਹੁਣ ਕਿੰਨਾ ਕੁ ਦੁੱਧ ਤਿਆਰ ਆ?
ਹੁਣ 13, 13.5।
13.5 ਕਿਲੋ, ਠੀਕ ਆ। ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਐਤਕੀ ਤਾਂ 20 ਤੋਂ ਪਲੱਸ ਬਾਹਰ ਜਾਣਾ ਚਾਹੀਦਾ।
ਅੱਛਾ, ਦੁੱਧ ਦੇ ਦੂਗੀ 20 ਕਿਲੋ ਹੈ।
ਹਾਂਜੀ। ਹਾਂਜੀ।
ਠੀਕ ਹੈ। ਲੈ ਬਾਈ ਦੁਬਾਰੇ ਫਿਰ ਦਵਾ ਦੇ। ਕਿਹੜਾ ਬੱਚਾ ਕੀ ਇਹਦਾ? ਮੈਂ ਲੈ ਮਾਗਰ ਹੈਗੀ ਆ ਸੱਜਣੋਂ ਕੱਟੀ।
ਬੱਚਾ ਕੱਟੀ ਹੈ ਜੀ। 270 ਜੀ।
ਮੈਂ ਟੌਪ ਕਲਾਸ। ਲੈ ਬੰਦੇ ਬਾਈ, ਬੰਦੇ ਬੰਦੇ। ਸਿੰਗੀ ਹੈਗੀ ਆ ਜਮੀ ਬਰੀਕ, ਛੋਟੀ ਸਿੰਗੀ ਆ। ਲੈ ਤੁਹਾਨੂੰ ਕੱਟੀ ਤੇ ਵੀ ਮਰਾ ਦਈਏ ਝਾਤ। ਆ ਹੈਗਾ ਬੱਚਾ। ਲੈ ਬਾਪੂ ਜੀ, ਰੇਟ ਕਰ ਦੋ ਜਾਇਜ਼ ਜਾ, ਟਪਾਰ ਜੀ ਤਾਂ ਨਾ ਮਾਰਿਓ ਵੀ ਕਿੰਨੇ ਦੇ ਦਾਂਗੇ, ਦੇਣ ਲੈਣੇ ਕਰਿਓ।
ਰੇਟ ਤਾਂ ਕਰਦੇ 270 ਤੇ ਦੇ ਦਿਆਂਗੇ 2.25।
ਹਾਂ, 2.25, ਠੀਕ ਹੈ। ਤਾਂ ਦੇਣ ਲੈਣਾ ਹੈਗਾ 2.25 ਲੱਖ ਰੁਪਈਆ, ਮੁੱਲ ਚੱਲ ਕਰਨਾ ਪੈਂਦਾ। ਠੀਕ ਹੈ, ਜੇ ਮੁੱਲ ਕਰਾਂਗੇ ਫੇਰ ਇਹ ਜਾ ਕੇ ਕਿਤੇ ਜਾ ਕੇ ਖੜੂਗਾ ਹਨਾ।
ਹਾਂਜੀ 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 ਹਾਂ।
ਲੈ ਮੋਬਾਈਲ ਨੰਬਰ ਬੋਲ ਦਿਓ ਜੀ।
9157 62519।
98157 ਜੀ 62519, ਠੀਕ ਹੈ ਜੀ।
62519। ਹਾਂਜੀ।
ਲੈ ਸੱਜਣੋਂ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ ਜੀ?
ਵਧੀਆ ਜੀ, ਵਧੀਆ।
ਥੋੜਾ ਮਾਈਕ ਮੂੰਹ ਤੇ ਲਵੇ ਰੱਖ ਬਾਈ।
ਹਾਂਜੀ, ਪਿੰਡ ਖੜਿਆਲੀ ਹੈ ਜੀ ਆਪਣਾ।
ਤੇ ਕਿਹੜਾ ਪਿੰਡ ਬਾਈ ਦਾ? ਪਿੰਡ ਹੈਗਾ ਖੜਿਆਲੀ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂ।
ਕਿਆ ਜਾਨਵਰ ਲੈਣ ਬਾਈ ਅੱਜ?
ਚਾਰ ਮੱਝਾਂ ਨੇ ਜੀ।
ਚਾਰ ਮੱਝਾਂ ਨੇ। ਲੈ ਸੱਜਣੋਂ ਆਹ ਪਸ਼ੂ ਆ ਗਏ ਬਾਈ ਦੇ। ਸੂਏ ਨੇ ਬਾਈ ਚਾਰੇ?
ਹਾਂ, ਸੂਈਆਂ ਹੋਈਆਂ ਜੀ।
ਸੂਈਆਂ ਹੋਈਆਂ ਨੇ ਚਾਰੇ। ਲੈ ਆਹ ਬੂਰੀ ਤੋਂ ਕਰਦੇ ਆ ਸ਼ੁਰੂ। ਲੈ ਤੋਰ ਬਾਈ ਬੂਰੀ ਝੋਟੀ।
ਰੂਬਾ ਅਬੂਰੀ ਮੈਂ ਖੋਲ।
ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਜੀ।
ਸੂਆ ਹੈਗਾ ਦੂਜਾ। ਕਿੰਨੇ ਦਿਨਾਂ ਦਾ ਸੂਆ ਹੋ ਗਿਆ?
ਇਹਨੂੰ ਹੋ ਗਏ 7-8 ਦਿਨ ਸੂਈ ਨੂੰ ਵੀਰੇ।
ਸੂਈ ਨੂੰ ਹੋ ਗਿਆ 7-8 ਦਿਨ, ਠੀਕ ਹੈ। ਲੈ ਸੱਜਣੋ ਸੂਈ ਹੋ ਗਈ 7-8 ਦਿਨਾਂ ਦੀ, ਦੇਖ ਸਕਦੇ ਹੋ। ਐਂ ਤੋਰ ਦੇ ਲੰਬੀ ਜੀ। ਲੈ ਥਣ ਥੁਣ ਦੀ ਕੁਆਲਿਟੀ ਦੇਖ ਲਓ, ਐਂ ਟੌਪ ਕਲਾਸ ਦੀ ਆ, ਕੱਲਾ ਕੱਲਾ ਥਣ ਆ। ਮੋੜ ਲਿਆ ਬਾਈ। ਲੈ ਸਿੰਗ ਦੀ ਹੈਗੀ ਆ ਗੋਲ ਕੁਆਲਿਟੀ, ਛੋਟਾ ਸਿੰਗ ਆ, ਗੋਲ ਸਿੰਗ ਆ। ਥਣ ਥੁਣ ਦੇਖ ਲਓ ਬਾਈ। ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਹੁਣ ਹੋਊਗਾ ਜੀ ਇਹਦੇ ਕੋਲੇ 14-15 ਕਿਲੋ ਦੁੱਧ ਤਿਆਰ ਆ ਜੀ।
ਹੈ 14 ਕਿਲੋ।
ਹਾਂ ਜੀ।
ਅੱਛਾ, ਦੁੱਧ ਹੈਗਾ 14 ਕਿਲੋ। ਥਣ ਲੇਵੇ ਦੀ ਸੱਜਣੋ ਕੁਆਲਿਟੀ ਬੜੀ ਚੰਗੀ ਆ। ਭਾ ਬਾਈ?
ਪਾ ਤਾਂ 180 ਮੁੱਲ ਕਰੀ ਜਾਂਦੇ ਆ ਜੀ।
1,80,000, ਠੀਕ ਹੈ।
ਹਾਂਜੀ ਹਾਂ।
ਭਾ ਹੈਗਾ ਸੱਜਣੋ 1,80,000 ਰੁਪਈਆ। ਲੈ ਦੁਬਾਰਾ ਤੁਹਾਨੂੰ ਥਣ ਲੇਵੇ ਦੀ ਕੁਆਲਿਟੀ ਫੇਰ ਦਿਖਾ ਦਈਏ। ਬੱਚਾ ਕੀ ਆ? ਲੈ ਦੂਜੀ ਝੋਟੀ ਸੱਜਣੋ ਆ ਗਈ ਬਾਈ।
ਆਹ ਤੋੜ ਦੇ, ਆਹ ਤੋੜ ਦੇ।
ਇਹਦਾ ਕਿਹੜਾ ਸੂਆ?
ਇਹਦਾ ਤੀਜਾ ਜੀ।
ਤੀਜਾ ਸੂਆ।
ਹਾਂਜੀ ਹਾਂ।
ਇਹਦਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10-12 ਦਿਨ ਜੀ।
ਸੂਈ ਨੂੰ ਹੋ ਗਏ ਸੱਜਣੋ 10-12 ਦਿਨ। ਦੁੱਧ ਕਿੰਨਾ ਕੁ ਤਿਆਰ ਆ?
ਦੋ 17 ਕਿਲੋ ਤਿਆਰ ਆ ਜੀ ਇਹਦੇ ਕੋਲ।
ਦੁੱਧ ਹੈਗਾ 17 ਕਿਲੋ ਤਿਆਰ। ਲੈ ਸਿੰਗ ਸੁੰਗ ਦੀ ਕੁਆਲਿਟੀ ਦੇਖ ਲਓ ਸੱਜਣੋ, ਛੋਟਾ ਸਿੰਗ, ਗੋਲ ਸਿੰਗ ਦੀ ਆ ਗਈ। ਲੈ ਸੱਜਣੋ ਪੂਰੀ ਠੰਡੀ ਆ। ਬੱਚਾ ਕੀ ਆ?
ਕੱਟਾ ਜੀ।
ਮਗਰ ਹੈਗਾ ਕੱਟਾ, ਠੀਕ ਹੈ। ਮੋੜ ਲੈ ਵੀਰੇ।
ਹਾਂ।
ਲੈ ਥਣ ਥੁਣ ਦੇਖ ਸਕਦੇ ਹੋ, ਦੁੱਧ ਹੈਗਾ 17 ਕਿਲੋ। ਚਵਾਈ ਚਬੂਈ ਸਾਫ ਆ ਬਾਈ?
ਐਨ ਜਮਾ 100 ਨੰਬਰ ਹੀ ਹੈ ਜੀ, ਐਨ ਮੋਟੀ ਧਾਰ।
ਪੋਲੀ ਧਾਰ। ਠੀਕ ਹੈ।
ਨਾਲੇ ਵਾਂਗੂ ਕਰਦੀ ਹੈ।
ਮੈਂ ਬਾਈ ਕਹਿੰਦਾ ਸੱਜਣੋ ਚਵਾਈ ਚਬੂਈ ਦੀ ਹੈਗੀ ਐਨ ਚੰਗੀ, ਦੇਖ ਸਕਦੇ ਹੋ। ਕੱਦ ਵੱਡਾ ਹੈਗਾ ਝੋਟੀ ਦਾ ਪੂਰਾ ਚੰਗਾ, ਵੱਡੇ ਕੱਦ ਦੀ ਆ। ਲੈ ਦੇਖ ਸਕਦੇ ਹੋ।
ਇਹਨੂੰ ਟਾਂਗੇ ਲੈਣ ਦੇ।
ਲੈ ਤੀਜੀ ਝੋਟੀ ਸੱਜਣੋ ਆ ਗਈ। ਇਹਦਾ ਬਾਈ ਸੂਆ ਕਿਹੜਾ? ਖੜ ਜਾ ਇੱਕ ਮਿੰਟ, ਇਹਦਾ ਭਾਅ ਦੱਸ ਕੀ ਆ ਇਹਦਾ?
ਕਿਹੜੀ ਦਾ ਜੀ? ਇਹਦਾ ਭਾਅ ਤਾਂ ਇਹਦਾ ਵੀ 180 ਕਰੀ ਜਾਂਦੇ ਆ ਜੀ।
180। ਕਿੰਨੇ ਦੇ ਦਾਂਗੇ ਇਹ?
ਦੇ ਦਾਂਗੇ ਦੇਖ ਕੇ ਜੀ।
ਅੱਛਾ, ਜਿੰਨੇ ਗਾਹਕ ਮੁੱਲ ਲਾਊ ਹੈ।
ਹਾਂ ਹਾਂ ਹਾਂ, ਬਸ ਉਸ ਹਿਸਾਬ ਨਾਲ ਦੇਖ ਕੇ ਛੱਡ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਤੀਜੀ ਝੋਟੀ ਆ ਗਈ।
ਹਾਂਜੀ, ਲਿਆ ਫੜਾਈ।
ਲੈ ਆਹ ਝੋਟੀ ਹੈਗੀ ਆ ਪੂਰੀ ਟੌਪ ਕੁਆਲਿਟੀ ਦੀ ਸੱਜਣੋ। ਕਿਹੜਾ ਸੂਆ ਵੀਰੇ ਇਹਦਾ?
ਇਹਦਾ ਵੀ ਤੀਜਾ ਸੂਆ ਜੀ।
ਸੂਆ ਹੈਗਾ ਤੀਜਾ। ਥਣ ਥੁਣ ਦੀ ਕੁਆਲਿਟੀ ਦੇਖ ਲਓ। ਦੁੱਧ ਇਹਦੇ ਥੱਲੇ ਕਿੰਨਾ ਕੁ ਤਿਆਰ ਆ?
ਇਹਦੇ ਕੋਲ ਦੁੱਧ ਹੈਗਾ 20 ਕਿਲੋ ਜੀ।
20 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਸੱਜਣੋ। ਸਿੰਗ ਵੀ ਚੰਗੋ ਸੱਜਣੋ, ਸੋਹਣਾ, ਥੋੜਾ ਉੱਪਰ ਨੂੰ ਹੋ ਕੇ ਮੁੜਿਆ ਹੋਇਆ। ਚਵਾਈ ਚਬੂਈ ਦੀ ਕਿਵੇਂ ਝੋਟੀ ਇਹ?
ਜਮਾ ਓਕੇ ਹੈ ਜੀ, 100 ਨੰਬਰ ਹੀ।
ਅੱਛਾ, ਬੱਚਾ ਕੀ ਇਹਦੇ ਮਾਰ?
ਆ ਜਾ ਆ ਜਾ।
ਬੱਚਾ ਕਿਆ ਬਾਈ ਇਸਕਾ?
ਕੱਟਾ ਜੀ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟਾ। ਲੈ ਸੱਜਣੋ ਹੈਗੀ ਆ ਪੂਰੀ ਚੰਗੀ ਕੁਆਲਿਟੀ ਦੀ।
ਹਾਂ ਜੀ ਹਾਂ।
ਇਹ ਵੀਰੇ ਕਿੰਨੇ ਦੇ ਦਾਂਗੇ?
ਇਹਦਾ ਮੁੱਲ ਤਾਂ 3 ਲੱਖ ਕਰੀ ਜਾਂਦੇ ਜੀ।
ਹਾਂ,
ਦੇਖ ਕੇ ਦੇ ਦਾਂਗੇ ਵੀ।
ਠੀਕ ਹੈ।
ਹਾਂ ਜੀ ਹਾਂ।
ਬਸ ਸੱਜਣੋ ਜਾਨਵਰ ਹੈਗੇ ਨੇ ਪੂਰੇ ਚੰਗੇ ਬਾਈ ਲਵੇ। ਦੁਬਾਰੇ ਫੇਰ ਝਾਤ ਮਾਰਾ ਦੀਏ ਬਾਈ ਦੇ ਪਸ਼ੂਆਂ ਤੇ। ਆਹ ਬੂਰੀ ਦਾ ਕੀ ਮੁੱਲ ਕਰਿਆ ਜੀ ਵੀਰੇ?
180।
180। ਠੀਕ ਆ।
ਹਾਂ ਜੀ ਹਾਂ।
ਇਹਦਾ?
ਇਹਦਾ 1.25 ਲੱਖ ਰੁਪਏ।
ਇਹਦਾ ਸਵਾ। ਠੀਕ ਆ। ਝੋਟੀ ਸੱਜਣੋ ਆ ਵੀ ਚੰਗੀ। ਇਹਦਾ ਬਾਈ?
ਇਹਦਾ ਵੀ 180 ਹੈ ਜੀ।
ਇਹਦਾ ਵੀ 180। ਇਹਦਾ ਮੰਗਾ ਬਾਈ ਨੇ 3 ਲੱਖ ਰੁਪਈਆ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਹਾਂ, ਸੰਪਰਕ ਕਰ ਲਿਓ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
98142 ਜੀ 73910।
98142 73910।
ਹਾਂਜੀ ਹਾਂ।
ਠੀਕ ਹੈ ਬਾਈ। ਬਾਈ ਨਾਲ ਕਰਾਉਣਾ ਹੈ ਗੱਲਬਾਤ, ਇੱਕ ਮਿੰਟ ਰੋਕ ਲਓ ਬਾਈ। ਨਾਮ ਵੀਰੇ?
ਆਪਣਾ ਗੁਰਭਜਨ ਸਿੰਘ।
ਗੁਰਭਜਨ ਸਿੰਘ। ਏਰੀਆ ਕਿਹੜਾ?
ਆਪਣਾ ਹੀ ਜੈਤੋ ਮੰਡੀ ਕੋਲੇ ਪਿੰਡ ਗੁਰੂਸਰ।
ਠੀਕ ਹੈ, ਜੈਤੋ ਮੰਡੀ ਲਈ ਗੁਰੂਸਰ ਪਿੰਡ ਵਾਲਾ। ਸੱਜਣੋਂ ਪਹਿਲਾਂ ਜਾਨਵਰ ਦਿਖਾ ਦਈਏ ਬਾਈ ਦੇ। ਕੈ ਪਸ਼ੂ ਨੇ ਬਾਈ ਆਪਣੇ ਵਿੱਚ?
ਅੱਜ ਹੀ ਦੋ ਆਈ।
ਦੋ ਪਸ਼ੂ ਨੇ। ਲੈ ਸੱਜਣੋ ਆਹ ਦੇਖੋ ਸਿਰਾ ਹੋਇਆ ਪਿਆ ਜਮੀ, ਝੋਟੀ ਤੋਂ ਤੁਰਿਆ ਨਹੀਂ ਜਾਂਦਾ, ਮੱਲਾਂ ਵਾਲਾ ਕੰਮ ਹੋਇਆ ਪਿਆ। ਸੂਆ ਕਿਹੜੇ ਦਾ?
ਇਹਦਾ ਹੀ ਦੂਜਾ।
ਦੂਜਾ ਸੂਆ। ਠੀਕ ਹੈ। ਦੁੱਧ ਕਿੰਨਾ ਕੁ ਤਿਆਰ?
ਦੁੱਧ ਹੀ ਹੁਣ ਹੈਗਾ ਇਹਦੇ 17 ਕਿਲੋ। ਅੱਜ 11 ਦਿਨਾਂ ਦੀ ਸੂਈ ਹੈ।
17 ਕਿਲੋ। ਓਡੀ ਝੋਟੀ ਨਹੀਂ ਜੱਟਾ ਲੇਵਾ ਹੈ।
ਪਿੱਛੇ ਪਿੱਛੇ ਕੱਟੀ ਪਿੱਛੇ ਇਹਦੇ M29 ਦੀ।
ਅੱਛਾ, ਮਾਂਗਰ ਹੈਗੀ ਆ ਕੱਟੀ M29 ਦੀ ਹੈ। ਓਡੀ ਝੋਟੀ ਨਹੀਂ ਜੱਟਾ ਲੇਵਾ ਹੈ।
ਹਾਂ, ਲੇਵੇ ਦਾ ਹੀ ਮੁੱਲ ਆ।
ਠੀਕ ਹੈ। ਹਾਂ, ਲੇਵੇ ਦੀ ਮੁੱਲ ਆ, ਜੇ ਲੇਵਾ ਹੋਊਗਾ ਤਾਂ ਦੁੱਧ ਕੱਢੂ ਪਸ਼ੂ ਹੈ। ਲੈ ਦੇਖ ਸਕਦੇ ਹੋ। ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ। ਕੀ ਆ ਬੱਚੇ ਦੇ ਮਗਰ?
ਕੱਟੀ ਹੈ ਜੀ।
ਅੱਛਾ, ਕੀ ਮੁੱਲ ਆ ਬਾਈ ਇਹਦਾ?
ਹੈ, ਇਹਦਾ ਮੁੱਲ ਹੈਗਾ ਜੀ 180।
1,80,000 ਰੁਪਇਆ ਮੁੱਲ ਆ ਸੱਜਣੋਂ, ਦੇਖ ਸਕਦੇ ਹੋ। ਬੰਦੇ ਬਾਈ ਬੰਦੇ। ਲੈ ਦੇਖ ਸਕਦੇ ਹੋ ਕੱਲਾ ਕੱਲਾ ਥਣ ਆ। ਚਵਾਈ ਚੁਬਈ ਕਿਵੇਂ ਗੁਰਭਜਨ?
ਦੂਜੀ ਝੋਟੀ ਸੱਜਣੋਂ ਆ ਗਈ। ਚਵਾਈ ਚੁਵੀ ਦੀ ਕਿਵੇਂ ਆ ਇਹ?
ਪੂਰੀ ਓਕੇ ਬੰਬ।
ਆ ਵੀ ਤੋਰ ਦੇ ਫਿਰ। ਇਹਦਾ ਕਿਹੜਾ ਸੂਆ?
ਇਹਦਾ ਵੀ ਦੂਜਾ ਹੀ, ਦੂਜਾ
ਦੂਜਾ। ਇਹਦਾ ਵੀ ਹੈਗਾ ਸੱਜਣੋਂ ਸੂਆ ਦੂਜਾ। ਹਜੇ ਬਾਈ ਨੇ ਹਾਰ ਸ਼ਿੰਗਾਰ ਜਿਹਾ ਕਰਿਆ ਨਹੀਂ ਹੈਗਾ, ਥੋੜੀ ਠੰਡ ਕਰਕੇ ਨਵਾਈਆਂ ਬਾਈ ਨੇ ਹੁਣੇ ਨੇ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਵੀਰੇ? ਹੈ ਬਾਈ ਦੁੱਧ
ਹੈ। ਦੁੱਧ ਇਹਦੇ ਹੇਠਾਂ ਹੀ 12 ਕਿਲੋ, ਪਿੱਛੇ ਕੱਟੀ ਹੈ ਇਹਦੇ ਵੀ
ਦੁੱਧ 12 ਕਿਲੋ। ਅੱਛਾ, ਕਾਹ ਦਿਨਾਂ ਸੂਆ ਹੋ ਗਿਆ ਇਹਦਾ?
ਹੈ।
ਸੂਆ ਕਾਹ ਦਿਨਾਂ ਦਾ ਹੋ ਗਿਆ?
ਇਹਦਾ ਹੀ ਅੱਜ ਹੋ ਗਈ ਦੂਜਾ 6 ਦਿਨਾਂ ਦੀ
ਅੱਛਾ, 6 ਦਿਨਾਂ ਦੀ। ਥਣ ਥੁਣ ਦੀ ਕੁਆਲਿਟੀ ਸੱਜਣਾ ਝੋਟੀ ਦੀ ਇਹਦੀ ਵੀ ਚੰਗੀ ਆ, ਦੇਖ ਸਕਦੇ ਹੋ ਕੀ ਹਾਲ ਨੇ। ਇਹ ਕਿੰਨੇ ਦੇ ਦਾਂਗੇ ਬਾਈ?
ਹੈ।
ਇਹ ਕਿੰਨੇ ਦੇ ਦਾਂਗੇ?
ਇਹਦਾ ਹੀ ਮੁੱਲ 1.35 ਵੇਚਣੀ 1.20 ਦੀ।
1.20 ਦੀ। ਹਜੇ ਮੁੱਲ ਕਰੜਾ ਥੋੜਾ ਜਿਹਾ।
ਨਹੀਂ ਕਰੜਾ, ਰੁੱਤ ਵੀ ਵੇਖੋ ਕਿਹੜੀ ਆ, ਮੱਝ ਤਾਂ ਮਿਲਦੀ ਨਹੀਂ ਹੈ।
ਅੱਛਾ, ਹਾਂ ਰੁੱਤ ਤਾਂ ਹੈਗੀ ਆ। ਲੈ ਮੋਬਾਈਲ ਨੰਬਰ ਬੋਲ ਦੇ ਫਿਰ। Mobile number
6284022208
62840 22 208।
208।
ਠੀਕ ਹੈ ਬਾਈ। ਲੈ ਸੱਜਣੋਂ ਬਾਈ ਨਾਲ ਕਰਾਉਣੇ ਆ ਗੱਲਬਾਤ। ਕੀ ਹਾਲ ਨੇ ਬਾਈ ਜੀ?
ਹਾਂਜੀ ਠੀਕ ਹੈ ਬਾਈ ਜੀ।
ਕੀ ਨਾਮ ਆ ਬਾਈ ਜੀ?
ਤੇਜ ਸਿੰਘ, ਨਾਥਪੁਰਾ, ਜ਼ਿਲ੍ਹਾ ਬਠਿੰਡਾ।
ਤੇਜ ਸਿੰਘ। ਕਿਹੜਾ ਏਰੀਆ ਬਾਈ ਦਾ?
ਨਾਥਪੁਰਾ।
ਨਾਥਪੁਰਾ, ਠੀਕ ਆ, ਜ਼ਿਲ੍ਹਾ ਬਠਿੰਡਾ।
ਹਾਂ
ਕਿਆ ਜਾਨਵਰ ਲਿਆ ਬਾਈ?
ਹਾਂਜੀ, ਦੋ ਤਿੰਨ ਲਿਆਏ ਸੀ, ਇੱਕ ਵੇਚ।
ਕਿਆ ਜਾਨਵਰ ਲੈ ਕੇ ਆਏ? ਦੋ ਝੋਟੀਆਂ ਲੈ ਕੇ, ਇੱਕ ਵੇਗੀ। ਠੀਕ ਹੈ, ਸੂਈਆਂ ਨੇ ਬਾਈ ਦੋਏ?
ਹਾਂ।
ਠੀਕ ਹੈ। ਲੈ ਆਹ ਝੋਟੀਆਂ ਆ ਗਈਆਂ ਸੱਜਣੋਂ। ਲੈ ਕਿਹੜੀ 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 ਦਿਖਾਈਏ ਪਹਿਲਾਂ? ਲੈ ਤੋਰ ਫਿਰ ਇਹਨੂੰ।
ਓਏ ਹਲੋ ਤੋਰ।
ਕਿਹੜਾ ਸੂਆ ਬਾਈ ਇਹਦਾ?
ਇਹਦਾ ਪਹਿਲਾ ਭਲੂਣ
ਭਲੂਣ ਕੱਟੀ ਆ ਗਈ। ਆਹ ਤੋਰ ਦੋ ਜੀ।
ਦੁੱਧ ਹੈਗਾ ਆ ਤੋਰ।
ਸੂਆ ਹੈਗਾ ਪਹਿਲਾ ਹੈ। ਲੈ ਸਿੰਗੀ ਸੁੰਗੀ ਬੜੀ ਟੌਪ ਦੀ ਆ ਹੈ। ਕਿਆ ਕਿਤਨਾ ਸੂਈ ਹੋਈ ਆ?
ਇਹਨੂੰ ਹੋ ਗਏ 15 ਦਿਨ ਸੂਈ ਨੂੰ।
ਅੱਛਾ, ਦਿਨ ਹੋ ਗਏ 15 ਦਿਨ ਸੂਈ ਨੂੰ। ਲੈ ਸਿੰਗੀ ਸੁੰਗੀ ਦੇਖ ਸਕਦੇ ਹੋ ਸੱਜਣੋਂ। ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 14 ਲੀਟਰ ਹੁਣ ਤਿਆਰ ਹੈ, ਜਮਾ ਭਲੂਣ ਹੈ।
ਦੁੱਧ ਹੈਗਾ 14 ਕਿਲੋ ਤਿਆਰ ਹੈ। ਲੈ ਸੱਜਣੋਂ ਥੋੜੀ ਜਿਹੀ ਡਰਦੀ ਆ, ਝੋਟੀ ਹੈਗੀ ਆ ਚੰਗੀ ਟੌਪ ਕੁਆਲਿਟੀ ਦੀ।
ਕਿਵੇਂ
ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ। ਦੰਦਾਂ 'ਚ ਹੈਗੀ ਜੀ?
ਕੌਣ? ਅੱਛਾ ਸਿਰੇ ਦਾ ਨਾ ਮੇਰੇ ਤਾਂ ਨਹੀਂ ਯਾਰ।
ਹੈ ਵੀਰੇ, ਦੰਦਾਂ 'ਚ ਹੈਗੀ ਆ?
ਹਾਂ ਵੀ ਆਪਣੀ ਹੈ, ਇਹ ਚੌਗੀ ਹੈ।
ਦੰਦਾਂ 'ਚ ਨਹੀਂ ਹੈ, ਦੰਦਾਂ 'ਚ ਨਹੀਂ ਹੈ। ਅੱਛਾ, ਕੀ ਭਾਅ ਇਹਦਾ
ਦੱਸੀ ਬਈ
ਮੁੱਲ ਤਾਂ ਐਂ ਕਰਦਾ, ਮੁੱਲ
ਹੈ?
ਵੇਚ ਕਿੰਨੇ ਦੀ ਹੈ?
ਤਾਂ 1.60 ਕਰਦੇ ਆ।
1,60,000 ਰੁਪਇਆ ਭਾਅ ਕਰਦੇ ਆ।
ਕਿੰਨੇ ਦੀ ਵੇਚਦੀ ਹੈ ਜੱਜ?
ਤੂੰ ਕਹਦੇ
ਲੈ ਆ ਵੀ ਤੋਰ ਦੋ ਮੈਂ ਜੀ।
ਉਹ ਕਿੱਥੇ ਭਰਾਵਾ, ਇੱਥੇ ਬਾਲੀ ਦੂਰ
ਹੋਣੀ ਕਿੰਨੇ ਰੁਪਏ ਜੱਜ?
ਇਹਦਾ ਕਿਹੜਾ ਸੂਆ ਜੀ?
ਫਿਰਦਾ।
ਕਿੰਨੇ ਦੀ ਹੋਣੀ ਹੈ?
ਹੈ ਬਾਈ, ਇਹਦਾ ਕਿਹੜਾ ਸੂਆ?
ਹਾਂ ਇਹਦਾ ਉਹ ਤੀਜਾ ਸੂਆ।
ਹਾਂਜੀ।
ਤੀਜਾ ਸੂਆ। ਲੈ ਸੱਜਣੋਂ ਮੈਂ ਹੈਗੀ ਆ ਪੂਰੀ ਚੰਗੀ ਗੋਲ ਸਿੰਗ ਦੀ ਆ।
35 ਦੀ ਦੇ ਬਸ।
ਤੋਰਾ ਤੂਰਾ ਦਿਖਾਉਣਾ ਤੁਹਾਨੂੰ। ਦੁੱਧ ਕਿੰਨਾ ਕੁ ਤਿਆਰ ਆ ਬਾਈ? ਹੈ ਬਾਈ ਦੁੱਧ
ਉਹ ਸਾਡੀਆਂ ਕਿਹੜੀਆਂ ਘਰ ਦੀਆਂ ਬਣਾਈਆਂ, ਸਾਡੇ ਘਰੇ ਬਣਾਈਆਂ ਦੱਸ ਦਿਓ।
ਵੱਡੇ ਕੱਦ ਦੀ ਆ ਸੱਜਣੋਂ, ਥਣ ਥੁਣ ਦੀ ਕੁਆਲਿਟੀ ਚੰਗੀ ਆ।
ਸਾਡੀਆਂ ਮਰ ਵੀ ਜਾਂਦੀਆਂ, ਹਾਂ ਬੱਚੇ ਵੀ ਮਰ ਜਾਂਦੇ, ਹੁਣ ਤਿੰਨਾਂ ਦੇ ਬੱਚੇ ਮਰ ਗਏ।
ਲੈ ਬਾਈ ਨੂੰ ਪੁੱਛਦਾ ਦੁੱਧ ਦੱਧ ਕੀ ਆ, ਮੁੱਲ ਮੱਲ ਕਿੰਨਾ ਕਰਦਾ। ਕਾਇ ਕਿਤਨਾ ਸੂਈ ਹੋਈ ਆ ਬਾਈ ਇਹ?
ਹਾਂ ਹਾਂ ਇਹ ਘਰੇ ਬਣਾਈਆਂ। ਇਹਨੂੰ ਸੂਈ ਨੂੰ ਹੋ ਗਏ 10 ਦਿਨ।
ਸੂਈ ਕਾਇ ਕਿਤਨਾ? ਅੱਛਾ,
ਦੁੱਧ ਹੈਗਾ 18 ਲੀਟਰ, 18 ਲੀਟਰ ਦੁੱਧ ਤਿਆਰ ਹੈ ਹੈਗਾ।
18 ਲੀਟਰ। ਕਹਿਣਾ ਸੌਖਾ ਹੁੰਦਾ, ਬਹੁਤ ਮੁਸ਼ਕਲ ਆ 18। ਅੱਛਾ
ਹਾਂ ਯਾਰ ਇਹ ਤਾਂ ਗਰੰਟੀ ਆਪਣੀ।
ਠੀਕ ਹੈ। ਕਿੰਨੇ ਦੇ ਦਾਂਗੇ?
ਮੁੱਲ 1.70
ਕਿੰਨੇ ਦੀ ਦੇ ਦਾਂਗੇ ਐਂ ਤਾਂ ਦੱਸ ਦੇ।
ਦੇ ਦਿਆਂਗੇ ਡੇਢ ਡੂਢ ਦੀ।
ਡੂਢ ਦੀ ਦੇ ਦਾਂਗੇ। ਮੇਰੇ ਮੂੰਹ ਦੀ ਗੱਲ ਪੜ ਲਈ ਹੈ ਨਾ, ਮੈਂ ਵੀ ਡੂਢੇ ਕਹਿਣ ਲੱਗਿਆ ਸੀ ਤੇਰੇ ਸਦਕੇ ਤੇ।
ਕਿਵੇਂ ਜੰਟੇ?
ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦਾ ਸੱਜਣੋ, ਸੰਪਰਕ ਕਰ ਲਿਓ। ਬਾਈ ਮੋਬਾਈਲ ਨੰਬਰ ਬੋਲ ਦੇ।
ਨੰਬਰ ਤਾਂ ਯਾਰ ਮੇਰੇ ਤੂੰ ਮਿਸ ਕਾਲ ਮਾਰ ਦਿੰਦਾ ਆਪਦੇ, ਮਿਸ ਕਾਲ ਮਾਰ ਲਾ ਕੋਈ ਨੀ।
ਯਾਦ ਨਹੀਂ ਹੈਗੀ, ਚੱਲ ਕੋਈ ਗੱਲ ਨਹੀਂ, ਚੱਲ ਵਿੱਚ ਨੰਬਰ ਲਾ ਦਾਂਗੇ ਬਾਈ ਦਾ ਲੈ ਕੇ। ਠੀਕ ਹੈ ਜੀ।